ਕੀ ਕੌਤਕ ਕਰ ਰਹੇ ਹੋ? ਬੀਬੀ ਦੇ ਵਿਆਹ ਦਾ ਸਮਾਨ ਲੈ ਕੇ ਸਿੱਖ ਸੰਗਤਾਂ ਦੇਸ਼ਾਂ ਪ੍ਰਦੇਸ਼ਾਂ ਤੋਂ ਆਉਣੀਆਂ ਆਰੰਭ ਹੋ ਗਈਆਂ ਸਨ। ਇੱਕ ਦਿਨ ਜਦ ਪੱਛਮ ਦੇਸ਼ ਦੀ ਸੰਗਤ ਆਈ, ਸਭ ਸਿੱਖਾਂ ਨੇ ਆਪੋ ਆਪਣੀ ਭੇਟਾਂ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਸੰਗਤ ਨੂੰ ਆਦਰ ਪੂਰਵਕ ਬਿਠਾ ਕੇ ਸੇਵਾਦਾਰ ਭਾਈ ਜੇਠਾ ਜੀ ਨੂੰ ਆਖਿਆ, ਮਾਈ ਭਾਈ, ਸੰਗਤ ਦੂਰ ਤੋਂ ਆਈ ਹੈ, ਲੰਗਰ ਦਾ ਅਜੇ ਸਮਾਂ ਨਹੀਂ ਹੋਇਆ। ਮਹਿਲਾਂ ਵਿੱਚ ਜਾ ਕੇ ਇਹਨਾਂ ਵਾਸਤੇ ਮਠਿਆਈ ਲਿਆਓ, ਇਹ ਭੁੱਖ ਨਾਲ ਵਿਆਕੁਲ ਹੋ ਰਹੇ ਹਨ। ਜਦ ਭਾਈ ਜੇਠਾ ਜੀ ਨੇ ਮਾਤਾ ਦਮੋਦਰੀ ਜੀ ਨੂੰ ਗੁਰੂ ਜੀ ਦਾ ਹੁਕਮ ਸੁਣਾ ਕੇ ਮਠਿਆਈ ਮੰਗੀ ਤਾਂ ਮਾਤਾ ਜੀ ਨੇ ਕਿਹਾ, ਇਹ ਮਠਿਆਈ ਸਗਨਾਂ ਦੀ ਹੈ, ਪਹਿਲਾਂ ਜੰਜ ਵਿੱਚ ਵਰਤਾਈ ਜਾਵੇਗੀ ਤਾਂ ਫਿਰ ਕਿਸੇ ਹੋਰ ਨੂੰ ਦਿੱਤੀ ਜਾਵੇਗੀ। ਤੁਸੀਂ ਲੰਗਰ ਛੇਤੀ ਤਿਆਰ ਕਰਵਾ ਕੇ ਸੰਗਤ ਨੂੰ ਛਕਾਓ, ਮਠਿਆਈ ਅਜੇ ਜੂਠੀ ਨਹੀਂ ਕਰਨੀ। ਮਾਤਾ ਜੀ ਦੀ ਗੱਲ ਜਦ ਭਾਈ ਜੇਠਾ ਜੀ ਨੇ ਗੁਰੂ ਜੀ ਨੂੰ ਆਣ ਕੇ ਦੱਸੀ ਤਾਂ ਆਪ ਜੀ ਨੇ ਸੁਭਾਵਿਕ ਹੀ ਬਚਨ ਕਰ ਦਿੱਤਾ, ਜੇ ਇਹ ਸੰਗਤ ਵਿੱਚ ਨਹੀਂ ਵਰਤੇਗੀ ਤਾਂ ਇਸ ਨੂੰ ਤੁਰਕ ਹੀ ਖਾਣਗੇ, ਜੰਜ ਵੀ ਨਹੀਂ ਖਾਏਗੀ। ਗੁਰੂ ਜੀ ਦਾ ਇਹ ਵਾਕ ਸੁਣ ਕੇ ਸਾਰੀ ਸੰਗਤ ਹੈਰਾਨ ਹੋ ਗਈ ਅਤੇ ਕਿਹਾ ਕਿ ਆਪ ਜੀ ਨੇ ਇਸ ਸਗਨਾਂ ਦੇ ਸਮੇਂ ਇਹ ਕੀ ਵਾਕ ਕਰ ਦਿੱਤਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਤੁਰੰਤ ਹੀ ਪਹਿਲਾਂ ਲਾਂਗਰੀ ਪਾਸੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ।